R B India T V News ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਨਕੋਦਰ ਦੀ ਨਵੀਂ ਦਾਣਾ ਮੰਡੀ ਵਿਖੇ ਬੋਰੀਆਂ ਵਿੱਚ ਭਰ ਭਰ ਮਿੱਟੀ ਦੇ ਟਿੱਪਰ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਭੇਜੇ ਜਾ ਰਹੇ ਹਨ। ਨਕੋਦਰ ਦੀ ਵਿਧਾਇਕ ਇੰਦਰਜੀਤ ਕੌਰ ਮਾਨ ਨੇ ਕਿਹਾ ਕਿ ਜੋ ਮਹਿਤਪੁਰ ਇਲਾਕੇ ਵਿੱਚ ਬੰਨ ਨੂੰ ਢਾਹ ਲੱਗੀ ਸੀ, ਉਸ ਨੂੰ ਭਰਨ ਵਾਸਤੇ ਇਹ ਮਿੱਟੀ ਦੇ ਟਿੱਪਰ ਸਾਡੇ ਵੱਲੋਂ ਲਗਾਤਾਰ ਭੇਜੇ ਜਾ ਰਹੇ ਹਨ। ਉਹਨਾਂ ਕਿਹਾ ਕਿ ਹੁਣ ਹਾਲਾਤ ਬਿਲਕੁਲ ਠੀਕ ਹਨ ਤੇ ਇਹਨਾਂ ਨੇ ਅਫਵਾਹਾਂ ਫੈਲਾਉਣ ਵਾਲਿਆਂ ਨੂੰ ਵੀ ਅਪੀਲ ਕੀਤੀ ਕਿ ਉਹ ਅਫ- ਇਸ ਤਰ੍ਹਾਂ ਦੀਆਂ ਅਫਵਾਹਾਂ ਨਾ ਫੈਲਾਈਆਂ ਜਾਣ, ਜਿਸ ਨਾਲ ਦਹਿਸ਼ਤ ਦਾ ਮਾਹੌਲ ਬਣ ਜਾਵੇ।
ਅੱਜ ਜਿਹੜੇ ਟਰੱਕ ਭੇਜੇ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਅ, ਸਾਡੇ ਇੱਥੇ ਅ, ਮਹਿਤਪੁਰ ਦੇ ਵਿੱਚ ਮੰਢਾਲਾ ਛੰਨਾ ਦੇ ਵਿੱਚ ਦਰਿਆ ਨੂੰ ਢਾਹ ਲੱਗ ਰਹੀ ਹੈ, ਜਿੱਥੇ ਪਿਛਲੇ ਕਾਫੀ ਦਿਨਾਂ ਤੋਂ ਅ, ਨਕੋਦਰ ਹਲਕੇ ਦੇ ਵਿੱਚੋਂ ਜਿਹੜੇ ਆ ਉਹ ਬੋਰੇ ਭਰ ਭਰ ਕੇ ਜਾ ਰਹੇ ਆ। ਅ, ਜਿਵੇਂ ਕਿ ਜ਼ਰੂਰਤ ਆ ਸਾਨੂੰ ਹਰ ਇੱਕ ਦਾ ਸਾਥ ਦੇਣ ਦੀ, ਜਿੱਥੇ ਵੀ ਕਿਤੇ ਪਰਮਾਤਮਾ ਨੇ ਜੇ ਸਾਡੇ ਬਚਾਅ ਕੀਤਾ ਹੈ ਤੇ ਜੇ ਅਸੀਂ ਹੁਣ ਇੱਥੋਂ ਵਿਹਲੇ ਆ ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਆਸੇ-ਪਾਸੇ ਆਪਣਾ ਧਿਆਨ ਦੇ ਕੇ ਉੱਥੇ ਬਾਰੇ ਵੀ ਓਨੀ ਨਿਗਰਾਨੀ ਕਰੀਏ, ਓਨੀ ਮਦਦ ਕਰੀਏ ਜਿੰਨੀ ਅਸੀਂ ਆਪਣੇ ਹਲਕੇ ਦੀ ਕਰਦੇ ਹਾਂ। ਉਹਦੇ ਤਹਿਤ ਅ, ਤਕਰੀਬਨ ਪਿਛਲੇ ਕਾਫੀ ਦਿਨਾਂ ਤੋਂ ਰੋਜ਼ ਕਦੀ ਡੇਢ ਸੌ, ਕਦੀ ਸੌ ਇੰਨੇ ਮੁਲਾਜ਼ਮ ਜਿਹੜੇ ਆ ਇੱਥੇ ਅ, ਨਰੇਗਾ ਵਰਕਰ ਕੰਮ ਕਰਦੇ ਆ ਔਰ ਉਹ ਬੋਰੇ ਭਰ ਭਰ ਕੇ ਤੇ ਅ, ਮੰਢਾਲਾ ਛੰਨਾ ਜਿੱਥੇ ਢਾਹ ਲੱਗੀ ਹੋਈ ਹੈ ਦਰਿਆ ਨੂੰ, ਉੱਥੇ ਭੇਜੇ ਜਾ ਰਹੇ ਆ ਲਗਾਤਾਰ।
ਕੀ ਅਹ, ਕੀ ਹਾਲਾਤ ਹੈਗੇ?
ਬਿਲਕੁਲ ਠੀਕ ਹੈ, ਬਿਲਕੁਲ ਸੇਫ ਹੈ, ਕੋਈ ਏਡਾ ਮਸਲਾ ਨਹੀਂ ਹੈ। ਅ, ਪਰ ਇਹ ਆ ਕਿ ਵੀ ਅਸੀਂ ਕਿਸੇ ਅ, ਕਹਿੰਦੇ ਹੁੰਦੇ ਕਿ ਵੀ ਆਫਤ ਦਾ ਨਹੀਂ ਵੇਟ ਕਰਨੀ, ਉਸ ਤੋਂ ਪਹਿਲਾਂ ਅ, ਜਿਹੜਾ ਜਿੱਥੇ ਕਿਤੇ ਢਾਹ ਲੱਗ ਗਈ ਆ ਉਹਨੂੰ ਅ, ਪੱਕਾ ਕਰਕੇ ਤਾਂ ਅ, ਲੋਕਾਂ ਨੂੰ ਸੇਫ ਮਹਿਸੂਸ ਕਰਾਵਾਂਗੇ।
ਕਿਉਂਕਿ ਲਗਾਤਾਰ ਪਿੱਛੋਂ ਵੀ ਜਿਹੜਾ ਹੈਗਾ ਪਾਣੀ ਜਿਹੜਾ ਹੈਗਾ ਉਹ ਛੱਡਿਆ ਜਾ ਰਿਹਾ ਹੈ, ਕਿਸ ਤਰ੍ਹਾਂ ਦੇ?
ਪਾਣੀ ਬਿਲਕੁਲ ਥੋੜਾ ਆ ਰਿਹਾ ਪਿੱਛੋਂ, ਜਿੰਨੇ ਕੁ ਦੀ ਅ, ਡੈਮ ਨੂੰ ਸੇਫ ਰੱਖਣ ਵਾਸਤੇ ਜਿੰਨਾ ਕੁ ਪਾਣੀ ਦੀ ਜ਼ਰੂਰਤ ਹੈ, ਕੋਈ ਏਡਾ ਖਾਸ ਨਹੀਂ ਹੈ। ਕੋਈ ਪੰਜਾਹ ਸੱਠ ਹਜ਼ਾਰ ਕਿਊਸਿਕ ਪਾਣੀ ਜਿਹੜਾ ਦਰਿਆ ਦੇ ਵਿੱਚ ਚੱਲ ਰਿਹਾ, ਜਿਹਦੇ ਨਾਲ ਕਿਸੇ ਕਿਸਮ ਦਾ ਕੋਈ ਖਤਰਾ ਨਹੀਂ ਹੈ। ਪਰ ਸ- ਜਿੱਥੇ ਕਿਤੇ ਬੰਨ ਨੂੰ ਢਾਹ ਲੱਗ ਜਾਂਦੀ ਹੈ ਜਾਂ ਲੱਗ ਗਈ ਹੋਈ ਆ, ਉਹਨੂੰ ਕਮਜ਼ੋਰ ਨਹੀਂ ਛੱਡਿਆ ਜਾ ਸਕਦਾ, ਕਿਉਂਕਿ ਆਸੇ-ਪਾਸੇ ਫਸਲਾਂ ਨੇ ਔਰ ਫਸਲਾਂ ਦਾ ਨੁਕਸਾਨ ਫਿਰ ਕਈ ਵਾਰੀ ਵੱਡੇ ਪੱਧਰ ਤੇ ਹੋ ਜਾਂਦਾ।
ਕਈ ਵਾਰ ਜਦੋਂ ਇਸ ਤਰ੍ਹਾਂ ਦੀ ਢਾਹ ਲੱਗ ਜਾਂਦੀ ਹੈਗੀ ਆ, ਕਈ ਲੋਕ ਜਿਹੜੇ ਅਫਵਾਹਾਂ ਬਹੁਤ ਫੈਲਾ ਦਿੰਦੇ, ਕੀ ਕਹਿਣਾ ਚਾਹੋਗੇ?
ਉਹ ਹੁੰਦਾ ਹੀ ਆ, ਜਿੱਥੇ ਅ, ਲੋਕ ਪੈਨਿਕ ਹੋ ਜਾਂਦੇ ਆ, ਲੋਕਾਂ ਨੂੰ ਕਈ ਵਾਰੀ ਨਹੀਂ ਇਹੋ ਜਿਹੀਆਂ ਚੀਜ਼ਾਂ ਦਾ ਪਤਾ ਹੁੰਦਾ ਕਿ ਢਾਹ ਇੱਕ ਕੁਦਰਤੀ ਤੌਰ ਤੇ ਲੱਗਣ ਵਾਲਾ ਹੈਗਾ, ਇਹਦੇ ਵਿੱਚ ਤੁਸੀਂ ਰੋਕ ਨਹੀਂ ਸਕਦੇ, ਇਹਨੇ ਢਾਹ ਨੇ ਲੱਗਣਾ ਹੀ ਹੁੰਦਾ। ਜਿੱਥੇ ਕਿਤੇ ਅ, ਪਾਣੀ ਤੇਜ਼ ਵਹਾਅ ਦੇ ਨਾਲ ਲੰਘਦਾ ਆ, ਉੱਥੇ ਕਈ ਵਾਰ ਢਾਹ ਲੱਗ ਜਾਂਦੀ ਹੈ ਔਰ ਉਹ ਪ੍ਰਸ਼ਾਸਨ ਬੜਾ ਮੁਸਤੈਦ ਹੁੰਦਾ ਉਹਦੇ ਵਾਸਤੇ, ਨਾਲ ਦੀ ਨਾਲ ਉਹਨੂੰ ਕੰਟਰੋਲ ਵੀ ਕੀਤਾ ਜਾਂਦਾ। ਪਹਿਲਾਂ ਸ਼ੁਰੂਆਤ ਕਰ ਦਿੱਤੀ ਸੀ ਤੇ ਲੇਕਿਨ ਉਹਦੇ ਵਿੱਚ ਸੀਐਮ ਸਾਹਿਬ ਨੇ ਕੁਝ ਚੇਂਜ ਕੀਤੀਆਂ ਆ ਕਿ ਜਿਹੜੇ ਪਹਿਲਾਂ ਪੈਂਹਠ ਸੌ ਰੁਪਈਆ ਘਰਾਂ ਦੀ ਮੁਰੰਮਤ ਵਾਸਤੇ ਦਿੱਤਾ ਜਾਂਦਾ ਸੀ, ਉਹ ਉਹਨਾਂ ਨੇ ਆ- ਜਿਹੜੀ ਆ ਅਮਾਉਂਟ ਵਧਾ ਕੇ ਚਾਲੀ ਹਜ਼ਾਰ ਰੁਪਏ ਕਰ ਦਿੱਤਾ ਸੀ। ਔਰ ਉਹ ਕ੍ਰਾਈਟੀਰੀਆ ਜਿਹੜਾ I think ਪਿਛਲੇ ਅ, ਆਉਣ ਵਾਲੇ ਟਾਈਮ ਜਿਹੜਾ ਜਿਹੜਾ ਸਾਡਾ ਸੈਂਟਰ ਗਵਰਨਮੈਂਟ ਦਾ ਕ੍ਰਾਈਟੀਰੀਆ ਆ, ਉਹਦੇ ਨਾਲ ਮੇਲ ਨਹੀਂ ਖਾਂਦਾ, ਕਿਉਂਕਿ ਉਹ ਪੰਜਾਬ ਸਰਕਾਰ ਨੇ ਆਪਣੇ ਤੌਰ ਤੇ ਕਰਨਾ। ਸੈਂਟਰ ਗਵਰਨਮੈਂਟ ਜਿਹੜੀ ਉਹ ਸਿਰਫ ਪੈਂਹਠ ਸੌ ਰੁਪਈਆ ਦੇ ਰਹੀ ਹੈ ਔਰ ਇੱਕ ਲੱਖ ਵੀਹ ਹਜ਼ਾਰ ਰੁਪਏ ਜਿਹੜਾ ਉਹ ਅ, ਸਾਡੇ ਮਕਾਨਾਂ ਨੂੰ ਦੇ ਰਹੀ ਹੈ। ਇਹਦੇ ਵਾਸਤੇ ਸਪੈਸ਼ਲ ਸੈਸ਼ਨ ਵੀ ਲੱਗ ਰਿਹਾ, ਜਿਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਪਾਸ ਹੋ ਕੇ ਪੰਜਾਬ ਸਰਕਾਰ ਅਧਿਕਾਰਤ ਤੌਰ ਤੇ ਜਿਹੜਾ ਆ ਉਹ ਜਿਹੜੇ ਥੋੜੇ ਬਹੁਤੇ ਮਕਾਨ ਕਿਸੇ ਦੇ ਡੈਮੇਜ ਹੋਏ, ਉਹਦੇ ਵਾਸਤੇ ਪੈਸੇ ਰਿਲੀਜ਼ ਕਰੇ।
ਇਹਨਾਂ ਦਾ ਨਿਰੀਖਣ ਕਰਨ ਲਈ ਐਸਡੀਐਮ ਸਾਹਿਬ ਦੀ ਡਿਊਟੀ ਲਗਾਈ ਗਈ ਜਾਂ ਕੋਈ ਹੋਰ ਜਾਂ ਪਟਵਾਰੀ ਜਾਂ?
ਅ, ਬਿਲਕੁਲ, ਇਹਦੇ ਵਾਸਤੇ ਪਟਵਾਰੀਆਂ ਦੀ ਡਿਊਟੀ ਬਕਾਇਦਾ ਲੱਗੀ ਹੋਈ ਆ। ਸਾਰੇ ਜਿਹੜੇ ਪਟਵਾਰੀ ਆ, ਅ, ਤਕਰੀਬਨ ਤਕਰੀਬਨ ਨਕੋਦਰ ਹਲਕੇ ਦਾ ਜਿਹੜਾ ਸਰਵੇ ਉਹ ਹੁਣ ਮਕਾਨਾਂ ਦਾ ਹੋ ਚੁੱਕਿਆ ਹੈ ਅ, ਜਾਂ ਨੀਅਰ ਅਬਾਊਟ ਕੋਈ ਨੇੜੇ ਤੇੜੇ ਹੋਣ ਵਾਲਾ ਕੋਈ ਥੋੜਾ ਬਹੁਤਾ ਰਹਿੰਦਾ ਹੋਏਗਾ। ਹੁਣ ਫਸਲਾਂ ਦੀ ਗਿਰਦਾਵਰੀ ਸਟਾਰਟ ਹੋ ਗਈ ਹੈ। ਅਸੀਂ ਜਿਹੜਾ ਸਪੈਸ਼ਲ ਸੈਸ਼ਨ ਹੈ ਸਾਡਾ ਦੋ ਦਿਨ ਦਾ, ਉਹਦੇ ਵਿੱਚ ਇਹ ਜਿਹੜੀਆਂ ਕਮੀਆਂ ਪੇਸ਼ੀਆਂ ਪਿਛਲੇ ਟਾਈਮ ਦੇ ਵਿੱਚ ਛੱਡੀਆਂ ਹੋਈਆਂ ਨੇ, ਇੱਕ ਕਿਸਮ ਦਾ ਮਜ਼ਾਕ ਹੀ ਹੈ ਲੋਕਾਂ ਦੇ ਨਾਲ, ਪੈਂਹਠ ਸੌ ਰੁਪਏ ਦੇ ਨਾਲ ਤਾਂ ਦੋ ਬਾਲੇ ਵੀ ਨਹੀਂ ਬਦਲੇ ਜਾ ਸਕਦੇ। ਔਰ ਉਹਦਾ ਜਿਹੜਾ ਸਾਡਾ ਆਉਣ ਵਾਲੇ ਸੈਸ਼ਨ ਦੇ ਵਿੱਚ ਅਧਿਕਾਰਤ ਤੌਰ ਤੇ ਪੰਜਾਬ ਸਰਕਾਰ ਨੇ ਉਹਨੂੰ ਮਤੇ ਨੂੰ ਪਾਸ ਕਰਕੇ, ਆਪਣੇ ਕਾਨੂੰਨ ਨੂੰ ਪਾਸ ਕਰਕੇ, ਉਹਦੇ ਤਹਿਤ ਲੋਕਾਂ ਨੂੰ ਜਿਹੜੀ ਉਹ ਰਾਹਤ ਦਿੱਤੀ ਜਾਏਗੀ।
ਮੈਮ, ਝੋਨੇ ਦਾ ਸੀਜ਼ਨ ਸ਼ੁਰੂ ਹੋ ਗਿਆ ਹੈਗਾ, ਉਹ ਕਿਸ ਤਰ੍ਹਾਂ ਦੇ?
ਅ, ਬਿਲਕੁਲ, ਅ, ਪਰਮਾਤਮਾ ਦੀ ਕਿਰਪਾ ਹੈ, ਮਿਹਰ ਆ, ਆਪਣਾ ਏਰੀਆ ਜਿਹੜਾ ਉਹ ਸੇਫ ਆ ਔਰ ਝੋਨੇ ਦੀ ਆਮਦ ਜਿਹੜੀ ਆ ਬਹੁਤ ਜਲਦੀ ਜਿਹੜੀ ਮੰਡੀਆਂ ਦੇ ਵਿੱਚ ਸ਼ੁਰੂ ਹੋ ਜਾਣੀ ਆ ਔਰ ਮ, ਪੂਰੀ ਜਿਹੜੀ ਤਿਆਰੀ ਉਹਦੀ ਕੀਤੀ ਜਾ ਚੁੱਕੀ ਆ ਔਰ ਜ਼ਿਮੀਂਦਾਰਾਂ ਨੂੰ ਬਿਲਕੁਲ ਕਿਸੇ ਕਿਸਮ ਦੀ ਤੰਗੀ ਜਿਹੜੀ ਆ ਉਹ ਨਹੀਂ ਆਉਣ ਦਿੱਤੀ ਜਾਊਗੀ। ਔਰ ਨਾਲ ਦੀ ਨਾਲ ਅ, ਮੈਂ ਵਾਰਨ ਵੀ ਕਰਦੀ ਆ ਆੜ੍ਹਤੀਆਂ ਨੂੰ ਵੀ ਤੇ ਸ਼ੈਲਰਾਂ ਵਾਲਿਆਂ ਨੂੰ ਵੀ, ਕਿਸੇ ਕਿਸਮ ਦੀ ਕੋਈ ਕੁਤਾਹੀ ਜਾਂ ਕਿਸੇ ਜ਼ਿਮੀਂਦਾਰ ਦੇ ਨਾਲ ਕਿਸੇ ਵੀ ਕਿਸਮ ਦਾ ਕੋਈ ਘਪਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ।
ਕਿਸਾਨਾਂ ਨੂੰ ਕੀ ਹੈ?
ਕਿਸਾਨਾਂ ਨੂੰ ਮੇਰੀ ਅਪੀਲ ਹੈ ਕਿ ਤੁਸੀਂ ਆਪਣਾ ਝੋਨਾ, ਕਿਉਂਕਿ ਸੋਹਣਾ ਵੈਦਰ ਆ, ਹਜੇ ਧੁੱਪਾਂ ਬਹੁਤ ਤਿੱਖੀਆਂ ਨੇ, ਤੇਜ਼ ਨੇ, ਤੁਸੀਂ ਆਪਣਾ ਝੋਨਾ ਸੁਕਾ ਕੇ ਲੈ ਕੇ ਆਉਣਾ ਔਰ ਕਿਸੇ ਕਿਸਮ ਦੀ ਤੁਹਾਡੇ ਨਾਲ ਅ, ਮੰਡੀ ਦੇ ਵਿੱਚ ਕੋਈ ਜ਼ਬਰਦਸਤੀ ਹੁੰਦੀ ਹੈ ਜਾਂ ਤੁਹਾਡੇ ਝੋਨੇ ਨੂੰ ਅ, ਜਿਹੜਾ ਉਹ ਕਾਟ ਲਾ ਕੇ ਤੋਲਿਆ ਜਾਂਦਾ, ਤੇ ਤੁਸੀਂ ਸਾਡੇ ਦਫ਼ਤਰ ਨੂੰ, ਸਾਨੂੰ ਔਰ ਅ, ਪ੍ਰਸ਼ਾਸਨ ਨੂੰ, ਐਸਡੀਐਮ ਸਾਹਿਬ ਨੂੰ ਜਾਂ ਜਿੱਥੇ ਵੀ ਤੁਹਾਡੇ ਕੋਲ ਨੇੜੇ ਚਾਰਾਜੋਈ ਹੁੰਦੀ, ਤੁਸੀਂ ਦੱਸਣਾ ਜ਼ਰੂਰ ਹੈ, ਕਿਸੇ ਧੱਕੇ ਦਾ ਸ਼ਿਕਾਰ ਨਹੀਂ ਹੋਣਾ।